ਸਤਿ ਸ੍ਰੀ ਅਕਾਲ ਦੋਸਤੋ, ਅੱਜ ਹੈਗਾ ਸਾਡਾ official first day in Bali। ਕੱਲ੍ਹ ਤਾਂ ਅਸੀਂ ਲੈਂਡ ਹੀ ਕੀਤੇ ਸੀਗੇ, ਰੈਸਟ ਕੀਤਾ ਸੀਗਾ, ਥੋੜ੍ਹਾ ਏਰੀਆ ਅਰਾਊਂਡ ਲਾਈਕ ਐਕਸਪਲੋਰ ਕੀਤਾ ਸੀਗਾ। ਅੱਜ ਸਵੇਰੇ ਸਵੇਰੇ ਥੋੜ੍ਹਾ ਮੀਂਹ ਪੈਣ ਲੱਗ ਗਿਆ, ਸੋ ਲੱਗਦਾ ਤਾਂ ਨਹੀਂ ਹੈ ਸਾਡਾ ਪਲਾਨ ਕਾਮਯਾਬ ਹੋਊਗਾ, ਬਟ ਫਿਰ ਵੀ ਚਲੋ ਥੋੜ੍ਹਾ ਬਹੁਤਾ ਐਕਸਪਲੋਰ ਤਾਂ ਕਰਾਂਗੇ ਜਦੋਂ ਵੀ ਬਾਰਿਸ਼ ਰੁਕੀ। ਵੇਟ ਕਰ ਰਹੇ ਹਾਂ ਕਿ ਮੀਂਹ ਰੁਕ ਜੇ ਅਤੇ ਦੇਖਾਂਗੇ ਕਦੋਂ ਕੁ ਰੁਕਦਾ, ਫਿਰ ਉਸ ਹਿਸਾਬ ਨਾਲ ਆਪਣਾ ਪਲਾਨ ਬਣਾਵਾਂਗੇ। ਬਾਰਿਸ਼ ਰੁਕ ਗਈ ਤਾਂ ਅਸੀਂ ਸੋਚਿਆ ਥੋੜ੍ਹਾ ਪੈਦਲ ਪੈਦਲ ਹੀ ਸਾਰਾ ਏਰੀਆ ਐਕਸਪਲੋਰ ਕਰਦੇ ਹਾਂ। ਪਹਿਲਾਂ ਸਾਨੂੰ ਭੁੱਖ ਲੱਗੀ ਸੀਗੀ, ਅਸੀਂ ਇੱਥੇ ਆਏ ਹਾਂ, ਵੀਗਨ ਰੈਸਟੋਰੈਂਟ ਹੈ ਅਤੇ ਉੱਥੇ ਅਸੀਂ ਔਡਰ ਕੀਤੀ ਸਮੂਦੀ ਬੋਲ ਅਤੇ ਯੋਗੀ ਬਰਗਰ। ਕਾਫੀ ਵੈਜੀਟੇਰੀਅਨ ਵੀਗਨ ਆਪਸ਼ਨਸ ਮਿਲ ਜਾਣਗੇ ਉੱਥੇ, ਕੋਈ ਪ੍ਰੋਬਲਮ ਨਹੀਂ ਹੁੰਦੀ ਅਤੇ ਤੁਸੀਂ ਅਗਰ ਵੈਜੀਟੇਰੀਅਨ ਹੋ ਤਾਂ ਤੁਹਾਨੂੰ ਕਾਫੀ ਆਪਸ਼ਨਸ ਮਿਲ ਜਾਣਗੇ ਬਾਲੀ ਦੇ ਵਿੱਚ। ਅਤੇ ਜਦੋਂ ਮੈਂ ਟਰਾਈ ਕੀਤਾ, ਬਹੁਤ ਹੀ ਟੇਸਟੀ ਸੀਗਾ। ਲਾਈਕ ਇਹਨਾਂ ਦੀ ਸਮੂਦੀ ਬੋਲ ਬਹੁਤ ਹੀ ਜ਼ਿਆਦਾ ਲਾਈਕ ਇੰਨੀ ਜ਼ਿਆਦਾ ਟੇਸਟੀ ਸੀਗੀ ਅਤੇ ਬੰਦਾ ਖਾਣ ਤੋਂ ਬਾਅਦ ਫੁੱਲ ਫੀਲ ਕਰਦਾ। ਉਹ ਤੋਂ ਬਾਅਦ ਯੋਗੀ ਬਰਗਰ ਵੀ ਮੈਂ ਟਰਾਈ ਕੀਤਾ। ਇਹਦੇ 'ਚ ਇੱਕ ਜਿਹੜੀਆਂ ਰੈੱਡ ਕਲਰ ਦੀਆਂ ਉਹ ਸੀਗੀਆਂ ਸਵੀਟ ਪਟੈਟੋ ਵਾਲੀਆਂ ਫਰਾਈਜ਼ ਅਤੇ ਦੂਜੀ ਪਟੈਟੋ ਵਾਲੀਆਂ ਫਰਾਈਜ਼, ਦੋਨੋਂ ਹੀ ਬਹੁਤ ਸਵਾਦ ਸੀਗੀਆਂ। ਇਹਨਾਂ ਦੇ ਖਾਣੇ 'ਚ ਥੋੜ੍ਹਾ ਨਮਕ ਵਗੈਰਾ ਘੱਟ ਹੀ ਹੁੰਦਾ, ਤਾਂ ਉਸ ਹਿਸਾਬ ਨਾਲ ਆਪਣਾ ਤੁਸੀਂ ਦੇਖ ਲਿਓ। ਵੈਸੇ ਮੈਨੂੰ ਇੰਨੀ ਪ੍ਰੋਬਲਮ ਨਹੀਂ ਹੈਗੀ, ਤਾਂ ਮੈਨੂੰ ਬੜਾ ਟੇਸਟੀ ਲੱਗਿਆ। ਅਤੇ ਇਹਨਾਂ ਦੇ ਵੀਗਨ ਰੈਸਟੋਰੈਂਟਸ ਜਦੋਂ ਵੀ ਤੁਸੀਂ ਜਾਓ ਜ਼ਰੂਰ ਟਰਾਈ ਕਰਨਾ। ਚੈਂਗੂ 'ਚ ਪੈਂਦੇ ਆ। ਅਸੀਂ ਚੈਂਗੂ 'ਚ ਹੀ ਸਾਡਾ ਵਿਲਾ ਸੀਗਾ, ਚੈਂਗੂ 'ਚ ਹੀ ਅਸੀਂ ਐਕਸਪਲੋਰ ਕੀਤੇ ਸੀਗੇ ਉੱਥੇ, ਕਿਉਂਕਿ ਕਾਫੀ ਜਿਹੜੇ ਫੋਰਨਰ ਲੋਕ ਹੈ, ਲਾਈਕ ਆਸਟ੍ਰੇਲੀਆ ਦੇ ਲੋਕ ਹੈ, ਜ਼ਿਆਦਾ ਸਰਫਿੰਗ ਵਗੈਰਾ ਲਈ ਆਉਂਦੇ ਆ, ਤਾਂ ਕਰਕੇ ਉੱਥੇ ਕਾਫੀ ਵੀਗਨ ਵੈਜੀਟੇਰੀਅਨ ਆਪਸ਼ਨ ਤੁਹਾਨੂੰ ਮਿਲ ਜਾਣਗੇ। ਕਾਫੀ ਵਿਲਾਜ਼ ਵੀ ਉੱਥੇ ਹੈਗੇ ਆ ਅਤੇ ਤੁਸੀਂ ਅਗਰ ਚੈਂਗੂ ਜਾਓਗੇ ਤਾਂ ਤੁਸੀਂ ਇਹ ਚੀਜ਼ਾਂ ਐਕਸਪਲੋਰ ਕਰ ਸਕਦੇ ਹੋ, ਜਿਹੜੇ ਇਹਨਾਂ ਦੇ ਰੈਸਟੋਰੈਂਟ, ਕੈਫੇ ਵਗੈਰਾ ਹੈਗੇ ਆ, ਕਿਉਂਕਿ ਵਰਕ ਸਪੇਸ ਇਹਨਾਂ ਦੇ ਕੈਫੇ ਆ ਜਿਹੜੇ ਕੋਵਰਕਿੰਗ ਸਪੇਸਿਸ ਵਰਗੇ ਹੀ ਆ। ਜੇ ਤੁਸੀਂ ਡਿਜੀਟਲੀ ਕੰਮ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਵਧੀਆ ਲੱਗਣਗੇ, ਕਿਉਂਕਿ ਇੱਥੇ ਤੁਸੀਂ ਕੰਮ ਕਰ ਸਕਦੇ ਹੋ, ਬੈਠ ਸਕਦੇ ਹੋ, ਚਿੱਲ ਕਰ ਸਕਦੇ ਹੋ, ਸਭ ਕੁਛ। ਬਾਲੀ ਸਭ ਲੋਕਾਂ ਲਈ ਇੱਕ ਪਰਫੈਕਟ ਸਪੋਟ ਹੈ, ਜਿਵੇਂ ਕੋਈ ਕੰਮ ਕਰਨੇ ਵਾਲਾ ਹੋ ਗਿਆ ਜਾਂ ਫਿਰ ਜਿਹਨੇ ਚਿੱਲ ਮਾਰਨਾ ਹੈ ਜਾਂ ਫਿਰ ਜਿਹਨੂੰ ਨੇਚਰ ਪਸੰਦ ਹੈ, ਸਭ ਲਈ ਪਰਫੈਕਟ ਸਪੋਟ ਹੈ ਬਾਲੀ। ਉਹ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਸੋਚਿਆ, ਖਾਣਾ ਖਾਣ ਤੋਂ ਬਾਅਦ ਅਸੀਂ ਸੋਚਿਆ ਥੋੜ੍ਹਾ ਬੀਚ ਜਾਂਦੇ ਹਾਂ। ਬੀਚ ਉੱਥੋਂ 100 ਮੀਟਰ ਹੀ ਦੂਰੀ ਸੀਗਾ, 100 ਮੀਟਰ ਦੀ ਦੂਰੀ 'ਤੇ ਹੀ ਸੀਗਾ। ਫਿਰ ਅਸੀਂ ਪੈਦਲ ਪੈਦਲ ਚਲੇ ਗਏ। ਉੱਥੇ ਕਾਫੀ ਲੋਕ ਸਰਫਿੰਗ ਕਰ ਰਹੇ ਸੀਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਸਟ੍ਰੇਲੀਆ ਤੋਂ ਲੋਕ ਸਰਫਿੰਗ ਕਰਨ ਆਉਂਦੇ ਆ ਸਪੈਸ਼ਲੀ ਇੱਥੇ, ਅਤੇ ਕਾਫੀ ਲੋਕ ਸਰਫ ਕਰ ਰਹੇ ਸੀਗੇ। ਇਹ ਥੋੜ੍ਹਾ ਬੀਚ ਗੰਦਾ ਸੀਗਾ, ਸੋ ਲੋਕ ਕਲੀਨ ਵੀ ਕਰ ਰਹੇ ਸੀਗੇ ਇਸ ਬੀਚ ਨੂੰ, ਕਿਉਂਕਿ ਸਰਫਿੰਗ ਕਰਨ ਆਉਂਦੇ ਆ ਤਾਂ ਉਹੀ ਲੋਕ ਕਲੀਨ ਕਰ ਰਹੇ ਸੀਗੇ ਇਸ ਬੀਚ ਨੂੰ।
ਫਿਰ ਅਸੀਂ ਇਹ ਸਕੂਟੀ ਰੈਂਟ ਕਰ ਲਈ। ਇਹ ਉਹਨਾਂ ਦੇ ਹਿਸਾਬ ਨਾਲ ਮਤਲਬ 80,000 ਰੁਪਏ ਪਰ ਡੇ ਲਿੱਤਾ, ਮਤਲਬ 400 ਰੁਪਏ, 400 500 'ਚ ਤੁਹਾਨੂੰ ਪਰ ਡੇ ਦੇ ਹਿਸਾਬ ਨਾਲ ਮਿਲ ਜਾਂਦੀ ਹੈ। ਅਤੇ ਬਾਲੀ 'ਚ ਸਕੂਟੀ ਦੇ ਲਾਈਕ ਸਕੂਟੀ 'ਤੇ ਘੁੰਮਣਾ ਹੀ ਸਭ ਤੋਂ ਵਧੀਆ ਆਪਸ਼ਨਸ ਰਹਿੰਦਾ ਹੈ, ਕਿਉਂਕਿ ਉੱਥੇ ਨਾ ਬੱਸਿਸ ਚੱਲਦੀਆਂ, ਕੈਬਸ ਥੋੜ੍ਹੀਆਂ ਮਹਿੰਗੀਆਂ ਵੀ ਹੁੰਦੀਆਂ ਅਤੇ ਲਾਈਕ ਸਕੂਟੀ 'ਤੇ ਮਜ਼ਾ ਵੀ ਆਉਂਦਾ ਹੈ ਐਕਸਪਲੋਰ ਕਰਨ ਦਾ ਉਹਨਾਂ ਦੇ ਰਾਈਸ ਫੀਲਡ ਵਗੈਰਾ। ਸੋ ਰਾਤ ਨੂੰ ਅਸੀਂ ਥੱਕ ਗਏ ਸੀਗੇ, ਸੋ ਅਸੀਂ ਸੋਚਿਆ ਕਿ ਉਹਨਾਂ ਦਾ ਲਾਈਕ ਪੀਜ਼ਾ ਔਡਰ ਕਰ ਲੈਂਦੇ ਹਾਂ। ਅਸੀਂ ਗ੍ਰੈਬ ਤੋਂ ਹੀ ਪੀਜ਼ਾ ਔਡਰ ਕਰ ਲਿੱਤਾ, ਬਹੁਤ ਹੀ ਟੇਸਟੀ ਸੀਗਾ। ਅਸੀਂ ਆਪਣੇ ਚਿੱਲੀ ਫਲੇਕਸ ਅਤੇ ਔਰਗੈਨੋ ਘਰੋਂ ਲੈ ਕੇ ਗਏ ਸੀਗੇ, ਮਤਲਬ ਇੰਡੀਆ ਤੋਂ ਹੀ ਲੈ ਕੇ ਗਏ ਸੀਗੇ ਅਤੇ ਅਸੀਂ ਉੱਥੇ ਆਪਣਾ ਯੂਜ਼ ਕਰ ਲਿਆ, ਕਿਉਂਕਿ ਉਹਨਾਂ ਦੀਆਂ ਚੀਜ਼ਾਂ 'ਚ ਨਮਕ ਮਿਰਚ ਤਾਂ ਹੁੰਦਾ ਹੀ ਨਹੀਂ ਹੈ। ਸੋ ਗਾਈਜ਼, ਇਹ ਮੇਰਾ ਸੀਗਾ ਚਿੱਲ ਡੇ, ਕਿਉਂਕਿ ਬਾਰਿਸ਼ ਹੋਈ, ਅੱਧਾ ਦਿਨ ਅਸੀਂ ਘੁੰਮ ਨਹੀਂ ਸਕੇ। ਸੋ ਇਹ ਸੀਗਾ ਮੇਰਾ ਚਿੱਲ ਡੇ ਇਨ ਬਾਲੀ। ਅਸੀਂ ਬਹੁਤ ਹੀ ਇੰਜੋਏ ਕੀਤਾ, ਰਿਲੈਕਸਿੰਗ ਡੇ ਸੀਗਾ। ਮੈਨੂੰ ਬਹੁਤ ਹੀ ਵਧੀਆ ਲੱਗਿਆ ਬਾਲੀ। ਚਿੱਲ ਪਲੇਸ ਹੈ ਬਾਲੀ ਨੋਮੈਡਸ ਲਈ, ਸਭ ਲਈ ਜਿਹਨੇ ਵੀ ਆਉਣਾ। ਸੋ ਇਹ ਸੀ ਮੇਰੀ video about chill day in Bali. ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀ ਹੈ, ਹੈਲਪਫੁਲ ਲੱਗਦੀ ਹੈ, ਤਾਂ please like, share and subscribe to my channel. ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਜਗ੍ਹਾ ਦੇ ਨਾਲ।